ਬਾਤ ਕਰਨ ਜਾ ਰਹੇ ਹਾਂ ਬਠਿੰਡਾ ਬਲਾਸਟ ਕੇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਇਸ ਖਬਰ ਨੂੰ ਲੈ ਕੇ, ਇਸ ਕੇਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਖੌਫਨਾਕ ਸਨ ਮੁਲਜ਼ਮ ਗੁਰਪ੍ਰੀਤ ਦੇ ਇਰਾਦੇ, ਇਹ ਵੱਡਾ ਖੁਲਾਸਾ ਹੋਇਆ। ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਦੇ ਵਿੱਚ ਸੀਗਾ ਗੁਰਪ੍ਰੀਤ, ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਸਾਜ਼ਿਸ਼ ਸੀ। ਇਹ ਬਹੁਤ ਵੱਡਾ ਖੁਲਾਸਾ ਹੈ ਜੋ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਤਵਾਦੀ ਮਸੂਦ ਅਜ਼ਹਰ ਦੀ ਵੀਡੀਓ ਦੇਖ ਕੇ ਪ੍ਰਭਾਵਿਤ ਹੋਇਆ ਸੀ। ਕੁਝ ਸਮਾਂ ਪਹਿਲਾਂ ਸਾਈਕਲ ਤੇ ਪਾਕਿਸਤਾਨ ਜਾਣਾ ਚਾਹੁੰਦਾ ਸੀਗਾ, ਪਰ ਪਰਿਵਾਰ ਨੇ ਰੋਕਿਆ। ਕੱਲ੍ਹ NIA ਨੇ ਵੀ ਧਮਾਕੇ ਵਾਲੀ ਥਾਂ ਦਾ ਮੁਆਇਨਾ ਕੀਤਾ। ਜਾਣਕਾਰੀ ਦੇ ਮੁਤਾਬਿਕ ਮੁਲਜ਼ਮ ਨੇ ਆਨਲਾਈਨ ਕੈਮੀਕਲ ਮੰਗਵਾਇਆ ਸੀ। 10 ਸਤੰਬਰ ਨੂੰ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਦੇ ਵਿੱਚ ਉਸ ਸਮੇਂ ਧਮਾਕਾ ਹੋਇਆ ਜਦੋਂ ਮੁਲਜ਼ਮ ਗੁਰਪ੍ਰੀਤ ਸਿੰਘ ਧਮਾਕਾ ਖੇਜ਼ ਸਮੱਗਰੀ ਤੋਂ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਦੂਜਾ ਧਮਾਕਾ ਉਦੋਂ ਹੋਇਆ ਜਦੋਂ ਮੁਲਜ਼ਮ ਦੇ ਪਿਤਾ ਜਗਤਾਰ ਸਿੰਘ ਕਮਰੇ ਦੇ ਵਿੱਚੋਂ ਧਮਾਕਾ ਖੇਜ਼ ਸਮੱਗਰੀ ਨੂੰ ਸਮੇਟਣ ਦਾ ਕੰਮ ਕਰ ਰਹੇ ਸਨ। ਜਗਤਾਰ ਸਿੰਘ ਵੀ ਧਮਾਕੇ ਦੇ ਵਿੱਚ ਜ਼ਖਮੀ ਹੋ ਗਏ। ਜਦੋਂ ਲਗਾਤਾਰ ਪੁਲਿਸ ਦੇ ਵੱਲੋਂ ਵੱਖ-ਵੱਖ ਏਜੰਸੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਇਸੇ ਜਾਂਚ ਦੇ ਦੌਰਾਨ ਸ਼ੁਰੂਆਤੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਬੇਹੱਦ ਖੌਫਨਾਕ ਸਨ ਮੁਲਜ਼ਮ ਗੁਰਪ੍ਰੀਤ ਦੇ ਇਰਾਦੇ। ਸੂਤਰਾਂ ਦੇ ਹਵਾਲੇ ਤੋਂ ਜੋ ਵੱਡੀ ਖਬਰ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਵਿੱਚ ਸੀਗਾ ਗੁਰਪ੍ਰੀਤ। ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲਾ, ਰੌਂਗਟੇ ਖੜੇ ਕਰਨ ਵਾਲਾ ਖੁਲਾਸਾ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਦੇ ਵਿੱਚ ਸੀ ਗੁਰਪ੍ਰੀਤ, ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਉਸ ਦੇ ਵੱਲੋਂ ਸਾਜ਼ਿਸ਼ ਰਚੀ ਜਾ ਰਹੀ ਸੀ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ।
ਦੋ ਰਾਏ ਨਹੀਂ ਹੈ।
ਸੂਰਜ, ਬਠਿੰਡਾ ਬਲਾਸਟ ਕੇਸ ਦੇ ਵਿੱਚ ਜੋ ਇਹ ਵੱਡਾ ਖੁਲਾਸਾ ਹੈ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲੀ ਹੈ, ਰੌਂਗਟੇ ਖੜੇ ਕਰਨ ਵਾਲੀ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਵਿੱਚ ਸੀਗਾ ਗੁਰਪ੍ਰੀਤ। ਕੀ ਕੋਈ ਜਾਣਕਾਰੀ ਹੁਣ ਤੱਕ, ਕੀ ਕੁਝ ਖੁਲਾਸਾ ਹੋਇਆ ਹੈ?
ਬਿਲਕੁਲ, ਸੂਤਰਾਂ ਦੇ ਹਵਾਲੇ ਤੋਂ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਗੁਰਪ੍ਰੀਤ ਦੇ ਇਰਾਦੇ ਕਾਫੀ ਖਤਰਨਾਕ ਸੀ। ਪਹਿਲਾਂ ਕੁਝ ਟਾਈਮ ਪਹਿਲਾਂ ਇਹ ਪਾਕਿਸਤਾਨ ਜਾਣਾ ਚਾਹੁੰਦਾ ਸੀ, ਸਾਈਕਲ ਦੇ ਰਸਤੇ ਪਾਕਿਸਤਾਨ ਜਾਣ ਦੀ ਜਿੱਦ ਕਰ ਰਿਹਾ ਸੀ, ਪਰ ਪਰਿਵਾਰ ਨੇ ਉਦੋਂ ਇਸ ਚੀਜ਼ ਤੋਂ ਰੋਕ ਦਿੱਤਾ। ਪਰ ਕਿਤੇ ਨਾ ਕਿਤੇ ਜਾ ਕੇ ਕੁਝ ਇਸ ਤਰ੍ਹਾਂ ਦੇ ਅੱਤਵਾਦੀਆਂ ਦੀਆਂ ਵੀਡੀਓ ਦੇਖ ਰਿਹਾ ਸੀ। ਮਸੂਦ ਅਜ਼ਹਰ ਹੈ ਜਿਹੜਾ ਅੱਤਵਾਦੀ, ਉਸ ਦੀ ਵੀਡੀਓ ਬਾਰ-ਬਾਰ ਦੇਖ ਰਿਹਾ ਸੀ। ਉਸ ਵੀਡੀਓ ਤੋਂ ਕਿਤੇ ਨਾ ਕਿਤੇ ਪ੍ਰਭਾਵਿਤ ਸੀ, ਕਿਉਂਕਿ ਜਿਵੇਂ ਪਹਿਲਾਂ ਵੀ ਅਸੀਂ ਪਹਿਲੇ ਦਿਨ ਤੋਂ ਜ਼ਿਕਰ ਕਰਦੇ ਆ ਰਹੇ ਹਾਂ ਕਿ ਕਿਤੇ ਨਾ ਕਿਤੇ ਪਾਕਿਸਤਾਨ ਐਂਗਲ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ, ਬਲਾਸਟ ਦੀ ਬਦਬੂ ਉਸ ਦੇ ਵਿੱਚ ਨਜ਼ਰ ਆ ਰਹੀ ਹੈ, ਔਰ ਕਹਿ ਰਿਹਾ ਸੀ ਕਿ ਜੰਮੂ ਦੀ ਟਿਕਟ ਵੀ ਇਸਨੇ ਬੁੱਕ ਕਰਾ ਦਿੱਤੀ ਸੀ। ਤਾਂ ਕਰਕੇ ਸੂਤਰਾਂ ਦੇ ਹਵਾਲੇ ਦੀ ਖਬਰ ਇਹੀ ਹੈ ਕਿ ਦੋ ਲੋਕਾਂ ਨੂੰ ਡਿਟੇਨ ਵੀ ਪੁਲਿਸ ਨੇ ਕੀਤਾ ਹੋਇਆ, ਜਿਹੜੇ ਕਿ ਜੰਮੂ ਦੇ ਨਾਲ ਸੰਬੰਧਿਤ ਨੇ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਸ ਤਰ੍ਹਾਂ ਦੀ ਹੈਲਪ ਉਹਨਾਂ ਤੋਂ ਲੈਣੀ ਸੀ। ਉੱਥੇ ਜਾ ਕੇ ਆਰਮੀ ਦੇ ਨਿਸ਼ਾਨਿਆਂ ਨੂੰ ਟਿਕਾਣੇ ਨੂੰ ਨਿਸ਼ਾਨਾ ਬਣਾਉਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਇਸ ਦੀ ਜ਼ਾਹਿਰ ਤੌਰ ਤੇ ਨਜ਼ਰ ਆ ਰਹੀ ਸੀ। ਹਾਲਾਂਕਿ ਪੁਲਿਸ ਹੈ ਜਿਹੜੀ ਇਸ ਮਾਮਲੇ ਨੂੰ ਲੈ ਕੇ ਖੁੱਲ੍ਹ ਕੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ, ਕਿਉਂਕਿ ਜਦੋਂ ਹਾਈ ਪ੍ਰੋਫਾਈਲ ਮਾਮਲੇ ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਕਾਫੀ ਏਜੰਸੀਆਂ ਇਸ ਮਾਮਲੇ ਦੀ ਪੁੱਛਗਿੱਛ ਕਰਦੀਆਂ ਨੇ, ਤਾਂ ਜ਼ਾਹਿਰ ਤੌਰ ਤੇ ਪੁਲਿਸ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਪਰ ਦੂਸਰੇ ਪਾਸੇ ਪੁਲਿਸ ਦੀ ਲਾਪਰਵਾਹੀ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ, ਕਿਉਂਕਿ ਸ਼ੁਰੂਆਤ ਦੀ ਜਦੋਂ ਪਹਿਲਾ ਬਲਾਸਟ ਹੁੰਦਾ ਤਾਂ ਪੁਲਿਸ ਨੂੰ ਕੋਈ ਕੰਨੋਂ ਕੰਨ ਖਬਰ ਨਹੀਂ ਹੁੰਦੀ ਕਿ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਘਟ ਗਈ ਹੈ, ਬੰਦਾ ਬਕਾਇਦਾ hospital ਐਡਮਿਟ ਹੋ ਜਾਂਦਾ। ਉਸ ਤੋਂ ਬਾਅਦ ਦੂਸਰੀ ਘਟਨਾ ਘਟਦੀ ਹੈ, ਦੂਸਰਾ ਬਲਾਸਟ ਹੁੰਦਾ ਤੇ ਉਸ ਤੋਂ ਬਾਅਦ ਆਖਿਰਕਾਰ ਪੁਲਿਸ ਨੂੰ ਪਤਾ ਲੱਗਦਾ, ਕਿਉਂਕਿ ਪੁਲਿਸ ਦੇ ਇੰਟਰਨਲ ਸੋਰਸਸ ਕਾਫੀ ਹੁੰਦੇ ਨੇ, CID wing ਤੋਂ ਲੈ ਕੇ ਕਾਫੀ ਜ਼ਿਆਦਾ ਇੰਟੈਲੀਜੈਂਸੀ ਰਿਪੋਰਟਾਂ ਪੁਲਿਸ ਕੋਲੇ ਹੁੰਦੀਆਂ ਨੇ। ਕਿਤੇ ਨਾ ਕਿਤੇ ਮੰਨਦੇ ਆ ਕਿ ਇਸ ਘਟਨਾ ਦੇ ਵਿੱਚ ਪੁਲਿਸ ਦਾ ਫੇਲੀਅਰ ਤਾਂ ਜ਼ਾਹਿਰ ਤੌਰ ਤੇ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਹੈ, ਪਰ ਇਸ ਵੇਲੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਇਹੀ ਹੈ ਕਿ ਗੁਰਪ੍ਰੀਤ ਦੇ ਇਰਾਦੇ ਸੀ ਜਿਹੜੇ ਉਹ ਬਿਲਕੁਲ ਜ਼ਿਆਦਾ ਨੇਕ ਨਜ਼ਰ ਨਹੀਂ ਆ ਰਹੇ ਸੀ ਔਰ ਕਿਤੇ ਨਾ ਕਿਤੇ ਜਾ ਕੇ ਭਾਰਤੀ ਸੈਨਾ ਨੂੰ, ਭਾਰਤੀ ਫੌਜ ਨੂੰ ਕਿਤੇ ਨਾ ਕਿਤੇ ਨਿਸ਼ਾਨਾ ਬਣਾਉਣ ਦੀ ਫਿਰਾਕ ਦੇ ਵਿੱਚ ਸੀਗਾ ਔਰ ਇਸੇ ਕਰਕੇ ਜਿਹੜੇ ਇਹ ਬਲਾਸਟ ਹੋਏ ਨੇ ਜਿਹੜੇ ਉਹ ਕਿਤੇ ਨਾ ਕਿਤੇ ਜਾ ਕੇ ਇਰਾਦਿਆਂ ਨੂੰ ਸਾਫ਼ ਕਰਦੇ ਨਜ਼ਰ ਆ ਰਹੇ ਨੇ।
ਜੀ।
ਪਰ ਦੂਸਰੇ ਪਾਸੇ ਆਰਮੀ ਵੀ ਇਸ ਜੰਗ ਦੇ ਵਿੱਚ ਸ਼ਾਮਲ ਹੋ ਗਈ ਹੈ। ਕੱਲ੍ਹ ਵੀ ਆਰਮੀ ਦੇ ਅਫੀਸ਼ੀਅਲ ਸੀ ਜਿਹੜੇ ਘਟਨਾ ਵਾਲੀ ਸਥਾਨ ਤੇ ਆਏ ਸੀਗੇ, ਉੱਥੇ ਆ ਕੇ ਜਿਹੜੇ ਨਮੂਨੇ ਉਹਨਾਂ ਨੇ ਜ਼ਰੂਰ ਇਕੱਠੇ ਕੀਤੇ, ਕਿਉਂਕਿ ਜਦੋਂ ਮਾਮਲਾ ਆਰਮੀ ਦੇ ਨਾਲ ਜੁੜ ਜਾਏ ਤੇ ਜ਼ਾਹਿਰ ਤੌਰ ਤੇ ਆਰਮੀ ਦੀ ਐਂਟਰੀ ਹੋਣੀ ਲਾਜ਼ਮੀ ਹੈ। ਦੂਸਰੇ ਪਾਸੇ NIA ਵੀ ਕੱਲ੍ਹ ਆ ਕੇ ਗਈ ਹੈ। NIA ਨੇ ਵੀ ਦੋ ਜਗ੍ਹਾ ਤੇ ਜਾ ਕੇ ਦਬਿਸ਼ ਦਿੱਤੀ ਹੈ, ਪਹਿਲਾਂ ਉਸ ਜਗ੍ਹਾ ਤੇ ਜਿੱਥੇ ਬਲਾਸਟ ਹੋਏ ਨੇ ਤੇ ਦੂਸਰਾ ਜਿਹੜਾ ਜ਼ਖਮੀ ਸੀ ਉਸ ਨੂੰ ਜ਼ਰੂਰ ਦੇਖ ਕੇ ਆਏ ਨੇ। ਹਾਲਾਂਕਿ ਉਹਦੀ ਹਾਲਾਤ ਇਸ ਤਰ੍ਹਾਂ ਦੇ ਸੀ ਕਿ ਉਹ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ ਸੀ। ਗ੍ਰਿਫਤਾਰੀ ਹਜੇ ਤੱਕ ਪੁਲਿਸ ਨੇ ਉਸਦੀ ਨਹੀਂ ਪਾਈ ਹੈ ਕਿਉਂਕਿ ਹੱਥ ਤੱਕ ਉਸ ਦਾ ਕੱਟ ਦਿੱਤਾ ਗਿਆ। ਤਾਂ ਕਰਕੇ ਅਲੱਗ-ਅਲੱਗ ਏਜੰਸੀਆਂ ਨੇ ਜਿਹੜੀਆਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀਆਂ ਨੇ ਔਰ ਸ਼ੁਰੂਆਤੀ ਜਾਂਚ ਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਕਿ ਦੇਸ਼ ਵਿਰੋਧੀ ਗਤੀਵਿਧੀਆਂ ਦੇ ਸਾਜ਼ਿਸ਼ ਦੇਣ ਦੇ ਨਾਕਾਮ ਕਿਤੇ ਨਾ ਕਿਤੇ ਰਿਹਾ ਹੈਗਾ ਔਰ ਬਲਾਸਟ ਜਿਹੜਾ ਬਠਿੰਡਾ ਦੇ ਵਿੱਚ ਲਗਾਤਾਰ ਹੁੰਦੇ ਨਜ਼ਰ ਆ ਰਹੇ ਸੀ। ਜੀ
ਸੂਰਜ, ਗੁਰਪ੍ਰੀਤ ਫਿਲਹਾਲ hospital ਦੇ ਵਿੱਚ ਦਾਖਲ ਹੈ, ਅਜੇ ਵੀ ਉਸ ਦਾ ਇਲਾਜ ਚੱਲ ਰਿਹਾ, ਉਸ ਨੂੰ ਲੈ ਕੇ ਕੀ ਕੋਈ ਜਾਣਕਾਰੀ ਤੇ ਨਾਲ ਜੋ ਪਿਤਾ ਵੀ ਇਸ ਧਮਾਕੇ ਦੇ ਦੌਰਾਨ ਉਸ ਦੇ ਜ਼ਖਮੀ ਹੋਏ ਸਨ, ਇਹ ਹੁਣ ਤੱਕ ਸਾਫ਼ ਹੋ ਸਕਿਆ ਕਿ ਜੇਕਰ ਇੰਨੀ ਵੱਡੀ ਪਲਾਨਿੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਦੇ ਪਿਤਾ ਨੂੰ, ਪਰਿਵਾਰ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਤੱਕ ਨਹੀਂ ਸੀ?
ਦੇਖੋ, ਉਹਦੇ ਪਿਤਾ ਨੂੰ ਜ਼ਿਆਦਾ ਅੰਦਾਜ਼ਾ ਨਹੀਂ ਸੀਗਾ ਕਿਉਂਕਿ ਉਹਦਾ ਪਿਤਾ ਜ਼ਿਆਦਾ ਸ਼ਰਾਬ ਦੇ ਨਾਲ ਹੀ ਟੁੰਨ ਰਹਿੰਦਾ ਸੀਗਾ, ਜ਼ਿਆਦਾ ਬਾਪ ਬੇਟੇ ਦੀ ਆਪਸ ਵਿੱਚ ਬਣਦੀ ਘੱਟ ਸੀ, ਕਿਉਂਕਿ ਮੁੰਡਾ ਜਦੋਂ ਜਵਾਨ ਹੋਵੇ, ਘਰੇ ਕੰਮਕਾਜ ਨਾ ਕਰਦਾ ਹੋਵੇ, ਪੜ੍ਹਾਈ ਦੇ ਵਿੱਚ ਵੀ ਧਿਆਨ ਨਾ ਦਿੰਦਾ ਹੋਵੇ, ਲੋਕਾਂ ਨਾਲ ਬੋਲਦਾ ਨਾ ਹੋਵੇ, ਤਾਂ ਜ਼ਾਹਿਰ ਤੌਰ ਤੇ ਪਿਓ ਦੀ ਮੁਸ਼ਕਲ ਤੁਸੀਂ ਸਮਝ ਸਕਦੇ ਹੋ। ਤੁਸੀਂ ਸਿਹਤ ਦਾ ਜ਼ਿਕਰ ਕੀਤਾ ਹੈ, ਪਹਿਲਾਂ ਗੱਲ ਕਰਦੇ ਇਸ ਨੌਜਵਾਨ ਦੀ ਜਿਹੜਾ ਕਿਤੇ ਨਾ ਕਿਤੇ ਜਾ ਕੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਧੱਸ ਚੁੱਕਾ ਸੀ। ਇਸ ਦੀ ਸਿਹਤ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਨਿੱਜੀ hospital ਦੇ ਵਿੱਚ, ਉਸ ਤੋਂ ਬਾਅਦ ਬਠਿੰਡਾ ਦੇ ਏਮਜ਼ ਦੇ ਵਿੱਚ ਇਸ ਨੂੰ ਰੈਫਰ ਕੀਤਾ ਗਿਆ। ਏਮਜ਼ ਦੇ ਵਿੱਚ ਇਲਾਜ ਚੱਲ ਰਿਹਾ। ਇਸ ਦਾ ਇੱਕ ਹੱਥ ਹੈ ਜਿਹੜਾ ਉਹ ਡਾਕਟਰਾਂ ਨੂੰ ਕੱਟਣਾ ਪਿਆ ਕਿਉਂਕਿ ਹੱਥ ਬਲਾਸਟ ਦੇ ਨਾਲ ਕਾਫੀ ਜ਼ਿਆਦਾ ਝੁਲਸ ਚੁੱਕਿਆ ਸੀ ਔਰ ਕਾਫੀ ਹੋਰ ਵੀ ਬਾਡੀ ਦੇ ਉੱਪਰ ਇੰਜਰੀ ਨੇ, ਸੱਟਾਂ ਨੇ, ਉਹ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀਆਂ। ਇਹਦੇ ਫਾਦਰ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਫਰੀਦਕੋਟ ਦੇ ਮੈਡੀਕਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਉਸ ਦੀਆਂ ਅੱਖਾਂ ਦੇ ਉੱਪਰ ਕਾਫੀ ਜ਼ਿਆਦਾ ਅਸਰ ਹੋਇਆ। ਡਾਕਟਰ ਉਸ ਦੀਆਂ ਅੱਖਾਂ ਦਾ ਵੀ ਸ਼ਾਇਦ ਹੋ ਸਕਦਾ ਉਹਨਾਂ ਦੇ ਦਿਨਾਂ ਵਿੱਚ ਆਪਰੇਟ ਕਰਨ, ਪਰ ਉਹਦੀ ਵੀ ਹਾਲਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਖਰਾਬ ਨਜ਼ਰ ਆ ਰਹੀ ਹੈ।
ਠੀਕ ਹੈ
ਹਾਲਾਂਕਿ ਖਤਰੇ ਤੋਂ ਬਾਹਰ ਜ਼ਰੂਰ ਦੱਸਿਆ ਜਾ ਰਿਹਾ, ਪਰ ਉਹਦੀ ਬਾਡੀ ਦੇ ਉੱਪਰ ਵੀ ਨਿਸ਼ਾਨ ਨੇ ਜਿਹੜੇ ਉਹ ਜਗ੍ਹਾ ਜਗ੍ਹਾ ਤੇ ਨਜ਼ਰ ਆ ਰਹੇ ਨੇ ਔਰ ਪੂਰੇ ਜਿਸਮ ਦੇ ਉੱਪਰ ਪੱਟੀਆਂ ਬੰਨੀਆਂ। ਜਿਹੜੀ ਤਸਵੀਰ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਉਸ ਨੌਜਵਾਨ ਦੇ ਫਾਦਰ ਦੀ ਹੈ ਜਿਹਦੀਆਂ ਅੱਖਾਂ ਤੋਂ ਲੈ ਕੇ, ਸਿਰ ਤੋਂ ਲੈ ਕੇ, ਬਾਹਾਂ ਤੇ, ਪੇਟ ਦੇ ਉੱਪਰ, ਸਾਰੀ ਬਾਡੀ ਦੇ ਉੱਪਰ ਪੱਟੀਆਂ ਬੰਨੀਆਂ ਹੋਈਆਂ ਨੇ। ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੈਮੀਕਲ ਦੇ ਨਾਲ ਜਿਹੜਾ ਬਲਾਸਟ ਹੋਇਆ ਸੀ ਜਾਂ ਅੱਗੇ ਜਾ ਕੇ ਕਰਨੇ ਸੀ, ਉਹ ਕਿੰਨੇ ਖਤਰਨਾਕ ਹੋ ਸਕਦੇ ਸੀ।
ਜੀ।
ਜੀ।
ਹਾਂ, ਠੀਕ ਹੈ ਸੂਰਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਬਠਿੰਡਾ ਬਲਾਸਟ ਕੇਸ ਦੇ ਵਿੱਚ ਖੌਫਨਾਕ ਸਨ ਮੁਲਜ਼ਮ ਗੁਰਪ੍ਰੀਤ ਦੇ ਇਰਾਦੇ, ਇਹ ਸ਼ੁਰੂਆਤੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ, ਜੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਵਿੱਚ ਸੀਗਾ ਗੁਰਪ੍ਰੀਤ, ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਉਸ ਦੇ ਵੱਲੋਂ ਪੂਰੀ ਪਲਾਨਿੰਗ ਕੀਤੀ ਜਾ ਰਹੀ ਸੀ। ਅੱਤਵਾਦੀ ਮਸੂਦ ਅਜ਼ਹਰ ਦੀ ਵੀਡੀਓ ਦੇਖ ਕੇ ਪ੍ਰਭਾਵਿਤ ਹੋਇਆ ਸੀ ਵੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ।